ਕੀ ਨਾਮ ਹੈ ਜੀ?
ਗੁਰਜੋਤ ਸਿੰਘ ਜੀ।
ਗੁਰਜੋਤ ਜੀ, ਕਿਹੜਾ ਪਿੰਡ ਪੈਂਦਾ ਤੇ ਕਿੰਨੇ ਕੀ ਮਾਰ ਜਿਹੜੀ ਹੈ ਉਰੇ ਪੈ ਰਹੀ ਹੈ?
ਆਪਣਾ ਪਿੰਡ ਚਮਾਰੂ ਹੈ ਜੀ, ਘਨੌਰ ਬਲੋਕ ਮਾ, ਜ਼ਿਲ੍ਹਾ ਪਟਿਆਲਾ ਜੀ। ਉਰੇ ਤੁਸੀਂ ਦੇਖੋ ਰਹੇ ਹੋ ਜੀ, ਚਾਰ ਚਾਰ ਫੀਟ ਪਾਣੀ ਹੈ ਸੜਕਾਂ 'ਤੇ। ਜੀਰੀਆਂ ਤੁਸੀਂ ਦੇਖ ਸਕਦੇ ਹੋ, ਕੋਈ ਜੀਰੀ ਐਸੀ ਨਹੀਂ ਹੈ ਜਿਹੜੀ ਠੀਕ ਹੈ ਜੀ। ਸੌ ਪਰਸੈਂਟ ਸਾਰੀ ਜੀਰੀ ਖਰਾਬ ਹੋ ਗਈ ਜੀ। ਅਸੀਂ ਇਸੀ ਇਸੀ ਦੇ ਸਿਰ 'ਤੇ ਅਸੀਂ ਰੋਟੀ ਖਾਂਦੇ ਹਾਂ ਜੀ, ਆਹੀ ਤਬਾਹ ਹੋ ਗਈ ਜੀ। ਇੱਕ ਸਾਲ ਪਿਛਲੇ ਸਾਲ ਵੀ ਆਇਆ ਸੀਗਾ ਜੀ, ਉਹ ਨਹੀਂ ਅਸ- ਅਸੀਂ ਕੀਤਾ ਕਿ ਉਸਦੇ ਕਹਿਰ 'ਚ ਨੇ ਆ ਇੱਕ ਹੋਰ ਕਹਿਰ ਆ ਗਿਆ ਜੀ। ਡੰਗਰ ਸਾਡੇ ਪਿਆਸੇ ਨੇ ਜੀ ਪਾਣੀ ਤੋਂ ਜੀ। ਪਾਣੀ ਨਹੀਂ ਹੈ, ਲਾਈਟ ਨਹੀਂ ਹੈ ਜੀ, ਇਸ ਕਰਕੇ ਪਾਣੀ ਨਹੀਂ ਹੈ ਜੀ। ਤੁਹਾਨੂੰ ਪਤਾ ਡੰਗਰਾਂ ਨੂੰ ਵਾਸਤਾ ਪਾਣੀ, ਅਸੀਂ ਵੀ ਦੇਖ ਦੇਖ ਕੇ ਪਾਣੀ ਪੀ ਰਹੇ ਨੇ ਵੀ ਕਦੀ ਅਸੀਂ ਪਾਣੀ ਨਾ ਮੁੱਕ ਜੇ, ਅਸੀਂ ਪਿਆਸੇ ਨਾ ਰਹਿ ਜਾਈਏ। ਜਿੰਨਾ ਕੁ ਪਾਣੀ ਘੱਟ ਕਦੇ ਘੱਟ ਪਾਣੀ ਪੀ ਰਹੇ ਨੇ, ਕਿਉਂਕਿ ਸਟੋਰ ਕਰ ਰਹੇ ਨੇ ਪਾਣੀ। ਜਿੰਨਾ ਪਾਣੀ ਕੋਲ ਫਿਰ ਬਾਅਦ ਚ ਪਿਆਸੇ ਨਾ ਮਰੀਏ ਜੀ।
ਹੂੰ, ਕਿੰਨੇ ਦਿਨ ਹੋ ਗਏ ਜਿਹੜੇ ਇਸ ਪਿੰਡ 'ਚ ਜਿਹੜਾ ਪਾਣੀ ਆਏ ਨੂੰ ਔਰ ਕਿੰਨੇ ਕਿੰਨੇ ਫੁੱਟ ਜਿਹੜਾ ਉਰੇ ਪਾਣੀ ਹੈਗਾ?
ਚਾਰ ਦਿਨ ਪਾਣੀ ਹੋ ਗਿਆ ਜੀ, ਪਾਣੀ ਚਾਰ ਦਿਨ ਹੋ ਗਏ, ਪਾਣੀਓ ਪਾਣੀ ਹੋ ਰਿਹਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ? ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਉਰੇ?
ਪ੍ਰਸ਼ਾਸਨ ਅਧਿਕਾਰੀ ਬਹੁਤ ਆ ਰਹੇ ਆ ਜੀ, ਪਰ ਕੋਈ ਹੈਲਪ ਨਹੀਂ ਹੈ ਜੀ। ਸਾਡੇ ਮੇਨ ਹੈਲਪ ਹੈ ਜੀ ਮੈਡੀਕਲ ਜੀ। ਮੈਡੀਕਲ ਹੈਲਪ ਸਮਝ ਲਾ ਲਓ ਵੀ ਕੋਈ ਪਿੰਡ ਮਾ ਬਿਮਾਰ ਹੋ ਗਿਆ ਜੀ, ਪਿੰਡ ਮਾ ਕੋਈ ਵੀ ਬਿਮਾਰ ਹੋ ਗਿਆ ਜੀ, ਉਸ ਉਸ ਵਾਸਤੇ ਕੋਈ ਇੰਤਜ਼ਾਮ ਨਹੀਂ ਹੈ ਜੀ। ਇੱਕ ਬੰਦੇ ਦਾ ਕੱਲ੍ਹ ਸੱਪ ਲੜ ਚੁੱਕਿਆ ਦਾ ਜੀ, ਉਹ ਬੰਦੇ ਨੂੰ ਅਸੀਂ ਟਰੈਕਟਰ ਤੋਂ ਲੈ ਕੇ ਅੱਧੇ ਤੱਕ ਜਦ ਤੱਕ ਆਇਆ, ਉਹ ਤੋਂ ਬਾਅਦ ਆਰਮੀ ਆਈ ਸੀਗੀ ਜੀ, ਅਸੀਂ ਕਹਿੰਦੇ ਨਹੀਂ, ਉਹ ਤੋਂ ਬਾਅਦ ਆਰਮੀ ਕਿਸ਼ਤੀ 'ਚ ਲੈ ਗਈ ਜੀ ਉਸ ਬੰਦੇ ਨੂੰ ਜੀ। ਰਾਤ ਇੱਕ ਲੇਡੀ ਦੇ ਬੜਾ ਦਰਦ ਹੋਇਆ, ਉਹਨਾਂ ਨੇ ਸਾਡੇ ਤੀਮ ਪਹੁੰਚ ਕਰੀ। ਅਸੀਂ ਪ੍ਰਸ਼ਾਸਨ ਨੂੰ ਬੜੀ ਮੰਗ ਕਰੀ ਵੀ ਉਹਨੂੰ ਕਿਸ਼ਤੀ ਦਾ ਕੋਈ ਜਾਂ ਗੱਡੀ ਦਾ ਵੱਡੀ ਦਾ ਅਰੇਂਜਮੈਂਟ ਕਰਾਓ, ਪਰ ਕਰੀ ਕਿਸੇ ਵੀ ਚੀਜ਼ ਦੀ।
ਪ੍ਰਸ਼ਾਸਨ ਪ੍ਰਸ਼ਾਸਨ ਦਾ ਪ੍ਰਸ਼ਾਸਨ ਨੂੰ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ ਹੋਇਆ ਕਿ ਕੋਈ ਕੋਈ ਲੋੜ ਪੈਂਦੀ ਹੈ ਉਸ ਨੰਬਰ ਤੇ ਕਾਲ ਕੀਤਾ ਜਾ ਕੋਈ।
ਸਰ, ਨੰਬਰ ਵੀ ਡਾਇਲ ਕਰੇ ਆਪਾਂ ਨੇ, ਐਂ ਨਹੀਂ ਕਹਿੰਦਾ, ਉਹਨਾਂ ਨੇ ਵੀ ਬਾਤ ਕਰੀ ਬਾਰ-ਬਾਰ, ਉਹਨਾਂ ਦੇ ਵੀ ਫੋਨ ਆਏ, ਪਰ ਕੋਈ ਉਰੇ ਤੱਕ ਆਇਆ ਨਹੀਂ ਹੈ। ਉੱਥੇ ਕਹੀ ਗਏ ਵੀ ਹਨੇਰਾ ਹੋ ਰਿਹਾ, ਵੀ ਗੱਡੀ ਦਬ ਜਾਏਗੀ, ਗੱਡੀ ਯੂੰ ਹੋ ਜਾਏਗੀ, ਗੱਡੀ ਫਲਾਣਾ ਹੋ ਜਾਏਗੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਿੰਦੀ।
ਮੇਰਾ ਨਾਮ ਸੋਹਲ ਸਿੰਘ
ਜੀ ਹਾਂ ਬਾਈ ਜੀ, ਕਿਹੜਾ ਪਿੰਡ ਹੈ?
ਇਹ ਪਿੰਡ ਚਮਾਰੂ ਪੈਂਦਾ, ਘਨੌਰ ਬਲੋਕ।
ਹਾਂ ਜੀ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਹਾਲਾਤ ਕੀ ਨੇ ਪਿੰਡ ਦੇ?
ਹਾਲਾਤ ਤਾਂ ਦੇਖੋ ਜੀ ਬਹੁਤ ਬੁਰੇ ਹੈ।
ਕਿੰਨੇ ਪਿੰਡ ਆ ਗਏ?
ਤਕਰੀਬਨ ਚਾਰ ਪੰਜ ਦਿਨ ਹੋ ਗਏ ਪਾਣੀ ਚੜ੍ਹੇ ਹੋਏ ਨੂੰ, ਅੱਜ ਘਟਣਾ ਸਟਾਰਟ ਹੋਇਆ।
ਹੂੰ ਹੂੰ ਸੋ ਕਿਸ ਤਰ੍ਹਾਂ
ਟੋਟਲ ਕਿੰਨੇ ਪਿੰਡ ਹੈਗੇ ਜਿਹੜੇ ਪਾਣੀ ਦੀ ਭੇਟ ਜਾ ਚੁੱਕੇ ਆ?
ਤਕਰੀਬਨ ਘੱਟ ਤੋਂ ਘੱਟ ਇੱਥੇ ਘਨੌਰ ਬਲਾਕ ਦੇ ਪੱਚੀ ਤੀਹ ਪਿੰਡ ਹੈਗੇ ਆ ਜਿਹੜੇ ਪਾਣੀ ਦੀ ਮਾਰ 'ਚ ਆਏ ਹੋਏ ਆ।
ਕਿੰਨਾ ਕੁ ਨੁਕਸਾਨ ਜਿਹੜਾ ਵੱਡਾ ਤੁਸੀਂ ਦੇਖ ਰਹੇ ਹੋ?
ਨੁਕਸਾਨ ਤਾਂ ਹਰੇਕ ਪਿੰਡ ਦੀ ਜਿੰਨੀ ਵੀ ਫਸਲ ਹੈ ਸਾਰੀ ਤਬਾਹ ਹੋਈ ਹੋਈ ਹੈ। ਡੰਗਰਾਂ ਲਈ ਚਾਰਾ ਨਹੀਂ ਬਚਿਆ ਹੋਇਆ, ਜਿੰਨੀ ਵੀ ਜੀਰੀ ਬੀਜੀ ਲਾਈ ਹੋਈ ਸੀ ਉਹ ਵੀ ਸਾਰੀ ਤਬਾਹ ਹੋਈ ਹੋਈ ਹੈ।
ਹੂੰ
ਕਿੰਨੇ ਕਿੰਨੇ ਫੁੱਟ ਪਾਣੀ ਹੈਗਾ ਜਿਹੜਾ ਪਿੰਡਾਂ 'ਚ ਔਰ ਕਿੱਦਾਂ ਦੀ ਜਿਹੜੇ ਸ਼- ਜਿਹੜੇ ਹੈਗੇ ਰਿਹਾਇਸ਼ੀ ਏਰੀਆ ਉਹਨਾਂ 'ਚ ਪਾਣੀ ਆਇਆ?
ਰਿਹਾਇਸ਼ੀ ਹੁਣ ਤਕਰੀਬਨ ਚਮਾਰੂ ਪਿੰਡ ਲਾ ਲਓ, ਇਹ ਆਪਣਾ ਸਾਰੇ ਪਿੰਡ 'ਚ ਹੀ ਪਾਣੀ ਵੜਿਆ ਹੋਇਆ ਹੈ। ਤਾਂ ਜਿੰਨੀ ਵੀ ਫਸਲਾਂ ਹੈ, ਫਸਲਾਂ 'ਚ ਘੱਟ ਤੋਂ ਘੱਟ ਅੱਠ ਅੱਠ ਫੁੱਟ ਪਾਣੀ ਹੋਏਗਾ ਅਤੇ ਪਿੰਡ 'ਚ ਚਾਰ ਤੋਂ ਪੰਜ ਫੁੱਟ ਦੇ ਤਕਰੀਬਨ ਪਾਣੀ ਹੈ।
ਹੂੰ ਆ ਪਿੱਛੇ ਕੋਈ ਅ, ਕੋਈ ਸੱਪ ਲੱਗਣ ਲੜਨ ਦੀ ਵੀ ਘਟਨਾ ਸੀ?
ਹਾਂ, ਇੱਕ ਮੁੰਡੇ ਨੂੰ ਸੱਪ ਲੜਿਆ ਸੀ ਕੱਲ੍ਹ ਸਵੇਰੇ, ਉਹ ਵੀ ਪਾਣੀ 'ਚ। ਤਾਂ ਵੈਸੇ ਉਹਨੂੰ ਟਰੈਕਟਰ ਅਸੀਂ ਛੱਡ ਕੇ ਆਏ ਹਾਂ, ਲਾਚੂੜੋਂ ਐਂਬੂਲੈਂਸ ਬੁਲਾਈ ਹੈ, ਫਿਰ ਮਿਲਟਰੀ ਨੇ ਸਾਥ ਦਿੱਤਾ, ਕਿਸ਼ਤੀ ਲੈ ਕੇ ਆਏ ਆ ਉਹ।
ਹੂੰ ਹੂੰ
ਉਹ ਤੋਂ ਬਾਅਦ ਉਹਨੂੰ ਛੱਡ ਕੇ ਆਏ ਉਹ, ਫਿਰ ਉਹ ਪਟਿਆਲੇ ਰਜਿੰਦਰਾ ਹੋਸਪਿਟਲ 'ਚ ਉਹਨੂੰ ਐਡਮਿਟ ਕਰਾਇਆ।
ਸੋ ਹਾਂ, ਸੋ ਲੱਗਦਾ ਹੈਗਾ ਕਿ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਨੇ ਉੱਥੇ? ਕੋਈ ਨਹੀਂ ਪਹੁੰਚੇ ਹਾਲੇ ਤੱਕ?
ਨਹੀਂ, ਹਲੇ ਪ੍ਰਸ਼ਾਸਨ ਅਧਿਕਾਰੀ ਹਲੇ ਤੱਕ ਕੋਈ ਨਹੀਂ ਆਇਆ।
ਐਮਐਲਏ ਵਗੈਰਾ ਕੋਈ?
ਨਹੀਂ, ਹਲੇ ਕੋਈ ਨਹੀਂ ਆਏ। ਬਾਕੀ ਵੈਸੇ ਹੁਣ ਪਤਾ ਲੱਗ ਰਿਹਾ ਕਿ ਆ ਰਹੇ ਹੈ, ਦੇਖਦੇ ਹਾਂ ਬਾਕੀ ਕੌਣ ਕੌਣ ਆਉਂਦਾ।
ਹੂੰ ਪ੍ਰਸ਼ਾਸਨ ਕੀ ਅਪੀਲ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ?
ਇਹੀ ਅਪੀਲ ਹੈ ਕਿ ਸਾਡਾ ਗਰਦੌਰੀਆਂ, ਪ੍ਰੋਪਰ ਗਰਦੌਰੀਆਂ ਹੋ ਕੇ ਮੁਆਵਜ਼ਾ ਮਿਲੇ ਸਾਨੂੰ।
ਹੂੰ
ਇਹ ਅਸੀਂ ਫਸਲਾਂ ਦੇ ਸਿਰ 'ਤੇ ਹੀ ਹਾਂ ਸਾਰੇ ਜ਼ਿਮੀਂਦਾਰ।
ਹਾਲਾਤ ਤੁਸੀਂ ਦੇਖੋ ਰਹੇ ਹੋ, ਚਾਰ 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 ਫੁੱਟ ਘਰਾਂ 'ਚ ਪਾਣੀ, ਘਰਾਂ 'ਚ ਬੰਨੇ ਲਾ ਕੇ
ਤਕਰੀਬਨ ਸਾਨੂੰ ਮਤਲਬ ਪਿਛਲੇ ਤੇਈ 'ਚ ਫਲੱਡ ਆਇਆ ਸੀ, ਉਸ ਟਾਈਮ ਵੀ ਗਰਦੌਰੀਆਂ ਹੋ ਗਈਆਂ, ਸਾਨੂੰ ਕੁਛ ਨਹੀਂ ਮਿਲਿਆ।
ਹੂੰ
ਐਤਕੀ ਦੇਖੋ ਆਸ ਕਰਦੇ ਹਾਂ ਸਰਕਾਰ ਤੋਂ ਵੀ ਸਾਨੂੰ ਮੁਆਵਜ਼ਾ ਮਿਲੇ।
ਘੱਗਰ ਪੱਟੇ ਪਿਆ ਚਾਰਾ ਸਾਡੇ ਲੋਕ ਨੇ, ਅਸੀਂ ਆਪ ਘੁੱਟ ਘੁੱਟ ਪਾਣੀ ਦੀ।
ਚਲਿਏ ਆਪਾਂ।
ਨਾਲ ਕੋਈ ਵੀ ਕੋਈ ਜਾਨੀ ਨੁਕਸਾਨ ਦੀ ਗੱਲ ਤਾਂ ਨਹੀਂ ਆਈ, ਪਰ ਮਾਲੀ ਨੁਕਸਾਨ ਨਜ਼ਰ ਆ ਰਿਹਾ ਹੈ, ਤਾਂ ਕੀ ਕਹਿਣਾ ਚਾਹੋਗੇ ਇਸ ਮਾਲੀ ਨੁਕਸਾਨ ਬਾਰੇ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜਾ ਸਾਡਾ ਇਤਿਹਾਸਕ ਪਿੰਡ ਹੈ ਜੰਡ ਮੰਗੋਲੀ, ਉਸ ਦੇ ਵਿੱਚ ਅੱਜ ਖੜੇ ਸੀ ਸਾਡੇ ਸਰਪੰਚ ਕਰਮਜੀਤ ਸਿੰਘ, ਨਰ ਸਿੰਘ, ਸਾਰੀ ਟੀਮ ਜਿਹੜੀ ਹੈ ਖੜੀ ਹੈ, ਸੁਰਿੰਦਰ ਸਿੰਘ ਜੀ ਸਾਰੇ ਸਰਵਾਰਾ ਸਾਹਿਬ ਰੀ। ਤੇ ਮੈਂ ਜਿਹੜੇ ਸਾਡੇ ਹਲਕੇ ਦੇ ਚਾਰੇ ਪੰਜੇ ਪਿੰਡ ਨੇ, ਜਿਹਦੇ ਵਿੱਚ ਕਾਮੀ ਖੁਰਦ, ਜੰਡ ਮੰਗੋਲੀ, ਚਮਾਰੂ, ਊਟਸਰ, ਸੰਜਰਪੁਰ, ਇਹ ਜ਼ਿਆਦਾ ਜਿਹੜੇ ਡੈਮੇਜ ਹੋਏ ਆ। ਇਹਨਾਂ ਦੇ ਵਿੱਚ ਕਿਉਂਕਿ ਜਦੋਂ ਪਬਲਿਕ ਦੇ ਵਿੱਚ ਆਉਂਦੇ ਆ, ਫਿਰ ਪਬਲਿਕ ਦਾ ਸਵਾਲ ਜਿਹੜਾ ਆ ਜਾਂਦਾ। ਕੋਈ ਪਿਛਲੇ ਸਮੇਂ ਕੋਈ ਮਾੜੀ ਮੋਟੀ ਕੋਈ ਕਮੀ ਰਹਿ ਗਈ ਹੋਵੇਗੀ ਵੀ ਜੇ ਏਕੜ ਦਸ ਏਕੜ ਦਾ ਮੁਆਵਜ਼ਾ ਆਇਆ, ਦਸ ਏਕੜ ਦੀ ਹੋਈ ਆ ਰਿਪੋਰਟ ਬਣੀ ਹੈ ਤਾਂ ਮੁਆਵਜ਼ਾ ਜਿਹੜਾ ਪੰਜ ਦਾ ਆਇਆ ਸੀ। ਸੋ ਇਸ ਵਾਰੀ ਕੋਸ਼ਿਸ਼ ਕਰਾਂਗੇ ਭਾਈ ਜੇ ਮੁਆਵਜ਼ਾ ਦਸ ਦੀ ਰਿਪੋਰਟ ਪਟਵਾਰੀ ਸਾਹਿਬ ਨੇ ਬਣਾ ਕੇ ਭੇਜੀ ਹੈ ਤਾਂ ਮੁਆਵਜ਼ਾ ਜਿਹੜਾ ਭਾਈ ਦਸ ਦਾ। ਬਾਕੀ ਦੂਜਾ ਆਇਆ ਸੀ ਵੀ ਮੁਆਵਜ਼ਾ ਜਿਹੜਾ ਉਹ ਜ਼ਿਆਦਾ ਤੋਂ ਜ਼ਿਆਦਾ ਆਵੇ। ਜੇ ਫਸਲ ਵੀਹ ਦੀ ਨੁਕਸਾਨ ਹੋਈ ਆ, ਤੀਹ ਦੀ ਹੋਈ ਆ, ਚਾਲੀ ਦੀ, ਤਾਂ ਉਹਦੇ ਉੱਤੇ ਘੱਟੋ ਘੱਟ ਲਾਗਤ ਕੱਢ ਕੇ ਫਿਰ ਉਹਦਾ ਪ੍ਰੋਫਿਟ ਕੱਢਿਆ ਜਾਵੇ। ਕਿਉਂਕਿ ਜਦੋਂ ਏਕੜ ਤਕਰੀਬਨ ਚਾਰ ਪੰਜ ਹਜ਼ਾਰ ਰੁਪਇਆ ਤਾਂ ਲਾਗਤ ਹੀ ਆ ਜਾਂਦੀ, ਛੇ ਵੀ ਆ ਜਾਂਦੀ ਹੈ, ਰੇਹ ਸਪਰੇ ਡੀ ਏ ਪੀ ਸਭ ਕੁਛ ਪਿਆ, ਉਸ ਤੋਂ ਬਾਅਦ ਜਿਹੜਾ ਉਹਦਾ ਪ੍ਰੋਫਿਟ ਆ ਉਹ ਵੀ ਵਿੱਚ ਆਉਣਾ ਚਾਹੀਦਾ। ਕਮੇਟੀ ਬਣੇਗੀ, ਇਹ ਬਿਲਕੁਲ ਇਹਨਾਂ ਦਾ ਮੰਗ ਵੀ ਜਾਇਜ਼ ਹੈ ਤੇ ਇਹਨਾਂ ਦੀ। ਤੀਜਾ ਸਾਡਾ ਐਸੀ ਭਾਈਚਾਰਾ ਜਿਹੜਾ, ਇਹਨਾਂ ਦੇ ਮਕਾਨ ਜਿਹੜੇ ਉਹ ਡੈਮੇਜ ਹੋਏ ਨੇ। ਮੈਂ ਆਪਣੇ ਵੱਲੋਂ, ਕਿਉਂਕਿ ਜਿਹੜੀ ਸਰਕਾਰ ਦੀ ਰਿਪੋਰਟ ਬਣਨੀ ਆ, ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦੇਣੇ ਨੇ, ਐਸ ਡੀ ਐਮ ਸਾਹਿਬ ਸਾਡੇ ਕੋਲੇ ਖੜੇ ਨੇ, ਉਹ ਠੀਕ ਆ, ਉਹ ਵੀ ਬਣਦੀ ਰਹੇਗੀ। ਪਰ ਜੇ ਕਿਸੇ ਨੇ ਕੋਈ ਅੱਜ ਮਕਾਨ ਸ਼ੁਰੂ ਕਰਨਾ, ਕੱਲ੍ਹ ਮਕਾਨ ਸ਼ੁਰੂ ਕਰਨਾ, ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ, ਘਨੌਰ ਦੀ ਵੱਲੋਂ, ਕੋਈ ਮੈਂ ਇਕੱਲਾ ਨਹੀਂ, ਮੈਂ ਕਹਾਂ ਮੈਂ ਇਕੱਲਾ, ਸਾਡੇ ਸਾਰੇ ਸਰਪੰਚ ਸਾਹਿਬਾਨਾਂ ਵੱਲੋਂ ਜਿਨ੍ਹਾਂ ਦੇ ਮਕਾਨ ਡਿੱਗ ਗਏ ਨੇ, ਸਿਰ ਦੇ ਉੱਤੇ ਛੱਤ ਨਹੀਂ ਰਹੀ, ਅੱਜ ਅਸੀਂ ਤਕਰੀਬਨ ਵੀਹ ਪੱਚੀ ਹਜ਼ਾਰ ਰੁਪਏ ਦੀ ਜਿਹੜੀ ਪੱਚੀ ਕੁ ਹਜ਼ਾਰ ਰੁਪਏ ਦੀ ਪਹਿਲੀ ਕਿਸ਼ਤ ਆ, ਉਹਨਾਂ ਨੂੰ ਅਸੀਂ ਐਸ ਡੀ ਐਮ ਆਪਣੇ ਕਹਿ ਲਈਏ ਵੀ ਸਰਪੰਚ ਸਾਹਿਬ ਨੂੰ ਫੜਾ ਜਾਂਗੇ। ਕਿਉਂ ਕਈ ਵਾਰੀ ਪਰਿਵਾਰ ਦੇ ਵਿੱਚ ਕੋਈ ਨਹੀਂ ਵੀ, ਅਗਲਾ ਕਹਿੰਦਾ ਪੱਚੀ ਨਾਲ ਮੇਰਾ ਸ਼ੁਰੂ ਨਹੀਂ ਹੋਣਾ, ਜੇ ਸ਼ੁਰੂ ਹੋ ਗਿਆ ਫਿਰ ਸਿਰੇ ਨਹੀਂ ਚੜ੍ਹਨਾ।
ਤੇ ਅਗਲਾ ਕਹਿੰਦਾ ਵੀ ਪਰ ਐਂ ਵੀ ਸਾਡੀ ਤਾਂ ਫਿਰ ਸਰਪੰਚ ਦੀ ਆਪਸ ਦੇ ਵਿੱਚ ਸਰਕਾਰ ਨਾਲ, ਕਿਉਂਕਿ ਸਰਪੰਚ ਸਰਪੰਚ ਵੀ ਜਿਹੜਾ ਸਰਕਾਰ ਦਾ ਹੀ ਨੁਮਾਇੰਦਾ ਹੁੰਦਾ। ਸੋ ਮੈਂ ਆਪਣੇ ਵੱਲੋਂ ਅੱਜ ਇਹਨਾਂ ਨੂੰ ਤਕਰੀਬਨ ਜਿੰਨੇ ਘਰ ਸਾਨੂੰ ਨੋਟ ਕਰਾ ਦੇਣਗੇ, ਤਿੰਨ ਕਰਾ ਦੇਣ, ਚਾਰ ਕਰਾ ਦੇਣ, ਪੰਜ ਕਰਾ ਦੇਣ, ਵੀਹ ਪੱਚੀ ਹਜ਼ਾਰ ਰੁਪਇਆ ਪਹਿਲੀ ਕਿਸ਼ਤ ਇਹਨਾਂ ਨੂੰ ਅੱਜ ਅਸੀਂ ਦੇ ਚੱਲੇ ਹਾਂ। ਸੋ ਅਗਲਾ ਜਦੋਂ ਇਹ ਕੰਮ ਲਾਉ ਦੇਣਗੇ ਪੰਜ ਦਿਨ ਦੇ ਵਿੱਚ, ਸੱਤ ਦਿਨ, ਦਸ ਦਿਨ ਚ, ਵੀਹ ਦਿਨ ਦੇ ਵਿੱਚ, ਕਿਉਂਕਿ ਇਹਨਾਂ ਨੂੰ ਮਟੀਰੀਅਲ ਚਾਹੀਦਾ ਹੋਣਾ, ਕਿਉਂਕਿ ਲੇਬਰ ਦਾ ਕੰਮ ਤਾਂ ਸਾਰੇ ਆਪ ਹੀ ਕਰ ਲੈਂਦੇ ਆ। ਜਦੋਂ ਇਹਨਾਂ ਦਾ, ਕਿਉਂ ਜੀ, ਠੀਕ ਹੈ ਜੀ?
ਹਾਂਜੀ ਠੀਕ ਹੈ।
ਠੀਕ ਹੈ ਜੀ। ਜਦੋਂ ਇਹਨਾਂ ਨੂੰ ਫਿਰ ਲੱਗੇਗਾ ਦੂਜੀ ਕਿਸ਼ਤ ਜਦੋਂ ਕੰਮ ਕਰਨਗੇ ਜਿੰਨੇ ਵੀ ਮਕਾਨ, ਕਿਉਂ ਕੁਦਰਤ ਦਾ ਕਈ ਵਾਰੀ ਨਹੀਂ ਵੀ ਪਤਾ ਲੱਗਦਾ। ਸੋ ਆਪਾਂ ਅੱਜ ਕਹਿ ਦਈਏ ਹਾਂ, ਅਗਲੀ ਕਿਸ਼ਤ ਜਿਹੜੀ ਹੈ ਜਦੋਂ ਇਹ ਕਰਨਗੇ, ਇਹ ਲੈਂਟਰ ਤੇ ਜਾਣਗੇ ਜਾਂ ਉਸ ਤੋਂ ਪਹਿਲਾਂ ਵੀ ਚਾਹੀਦੀ ਹੋਈ ਅਗਲੀ ਕਿਸ਼ਤ ਵੀ ਅਸੀਂ ਦੋਨੋਂ ਸਾਡੇ ਸਰਪੰਚ ਸਾਹਿਬ ਨੇ, ਕਿਉਂਕਿ ਸਾਡੇ ਚਾਰ ਕੁ ਪੰਜ ਕੁ ਪਿੰਡਾਂ ਦੇ ਵਿੱਚ ਨੁਕਸਾਨ ਜਿਹੜਾ ਜ਼ਿਆਦਾ ਹੋਇਆ, ਕਿਸੇ ਦੀ ਸਿਰ ਦੀ ਜਿਹੜੀ ਛੱਤ ਹੈ ਉਹ ਨਹੀਂ ਢਹਿਣੀ ਚਾਹੀਦੀ, ਸਿਰ ਤਾਂ ਢੱਕਿਆ ਚਾਹੀਦਾ। ਆਪਾਂ ਤਰਪਾਲਾਂ ਦੇ ਨਾਲ ਨਾ ਢੱਕੀਏ, ਆਪਾਂ ਛੱਤਾਂ ਦੇ ਨਾਲ ਹੀ ਇਹਨਾਂ ਦਾ ਢੱਕ ਦਈਏ। ਹਾਂ, ਇਸ ਤੋਂ ਅਗਲੀ ਗੱਲ ਗੱਲ ਆਈ ਸੀ ਪਸ਼ੂਆਂ ਨੂੰ ਜਿਹੜੇ ਚਾਰੇ ਦੀ, ਉਹ ਚਾਰਾ ਵੀ ਅੱਜ ਅਸੀਂ ਸ਼ਾਮ ਤੱਕ ਜਿਹੜਾ, ਸਰਪੰਚ ਸਾਹਿਬ ਠੀਕ ਹੈ ਜੀ, ਕਹਿ ਦਿੰਦੇ ਆ ਜੀ ਅੱਜ ਸ਼ਾਮ ਤੱਕ ਜਿਹੜਾ ਚਾਰਾ ਪਸ਼ੂਆਂ ਦਾ ਉਹ ਤੁਹਾਡੇ ਕੋਲੇ, ਜਿਹੜਾ ਅਚਾਰ ਕਹਿ ਲਈ ਜਾਂ ਹਰਾ ਚਾਰਾ ਕਹਿ ਲਈਏ, ਉਹ ਤੁਹਾਡੇ ਕੋਲੇ ਭਾਈ ਅਸੀਂ ਇਹ ਵੀ।
ਠੀਕ ਹੈ ਜੀ, ਸਰ, ਵਿਧਾਨ ਸਭਾ ਦੇ ਵਿੱਚ ਤੁਸੀਂ ਸਵਾਲ ਚੱਕਿਆ ਸੀਗਾ ਘੱਗਰ ਨੂੰ ਲੈ ਕੇ, ਕਿਉਂਕਿ ਜੇ ਘੱਗਰ ਚੌੜਾ ਹੁੰਦਾ ਹੈ, ਉਹਦੀ ਉਹਦੀ ਕੀ ਰਿਪੋਰਟ ਆਈ ਹੈ, ਕੋਈ ਇਨਪੁਟ ਆਇਆ ਉਹਦੇ ਵਿੱਚ? ਕਿਉਂਕਿ ਤੁਸੀਂ ਇਹ ਸਵਾਲ ਉੱਤੇ ਬੜਾ
ਮੈਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਮੀਡੀਆ ਦੇ ਜ਼ਰੀਏ, ਦੇਖੋ ਘੱਗਰ ਕਾਗਜ਼ਾਂ ਦੇ ਵਿੱਚ ਤਕਰੀਬਨ ਡੇਢ ਦੋ ਏਕੜ ਦਾ ਰਕਬਾ ਘੱਗਰ ਦਾ, ਇਹ ਸਾਰੇ ਇਲਾਕੇ ਵਾਲੇ ਖੜੇ ਨੇ, ਸਾਰਿਆਂ ਨੂੰ।
ਹਾਂਜੀ ਹਾਂਜੀ,
ਠੀਕ ਹੈ ਜੀ, ਇਹੀ ਗੱਲ ਹੈ ਜੀ। ਪਰ ਵੀਰ ਮੇਰਿਓ, ਅੱਜ ਘੱਗਰ ਅੱਧੇ ਪੌਣੇ ਏਕੜ ਦੇ ਵਿੱਚ ਵਗਦਾ।
ਹਾਂਜੀ।
ਉਹ ਜਿਹੜਾ ਏਕੜ ਸਵਾ ਏਕੜ ਜਗ੍ਹਾ ਹੈ, ਉਹ ਹੁਣ ਜ਼ਿਮੀਂਦਾਰ ਆ, ਸਾਡੇ ਭਰਾ ਨੇ, ਉਹ ਉੱਥੇ ਕਾਬਜ ਨੇ। ਕਿਉਂ ਘੱਗਰ ਆਪਦੀ ਜਗ੍ਹਾ ਬਦਲ ਗਿਆ, ਘੱਗਰ ਅੱਜ ਮਾਲਕੀ ਦੇ ਵਿੱਚ ਵਗਦਾ। ਜੇ ਅਸੀਂ ਨਿਸ਼ਾਨਦੇਹੀ ਕਰਾ ਲਈਏ ਅਸੀਂ, ਹਾਂ ਅਗਲੀ ਗੱਲ ਫਿਰ ਇਹਦੇ ਵਿੱਚ ਇਮਾਨਦਾਰੀ ਰੱਖਣੀ ਪਵੇਗੀ ਵੀ ਉਹਨੂੰ ਅਸੀਂ ਕਿੰਨਾ ਚੌੜਾ ਕਰਨਾ ਤੇ ਕਿੰਨਾ ਡੂੰਘਾ ਕਰਨਾ। ਅੱਜ ਤੋਂ ਕੋਈ ਪੱਚੀ ਸਾਲ ਪਹਿਲਾਂ ਜਦੋਂ ਲੋਕ ਆਪਦੀ ਮਰਜ਼ੀ ਦੇ ਨਾਲ ਘੱਗਰ ਚੋਂ ਮਿੱਟੀ ਕੱਢ ਲੈਂਦੇ ਸੀ ਨਾ, ਉਦੋਂ ਹੀ ਆਪਣੇ ਭਾਈਚਾਰਿਆਂ ਨੇ ਰੌਲਾ ਪਾਇਆ, ਤਾਂ ਫਿਰ ਕਿਤੇ ਨਾ ਕਿਤੇ ਹੌਲੀ ਹੌਲੀ ਰੋਕਾਂ ਲੱਗਦੀਆਂ ਗਈਆਂ। ਇਹ ਰੋਕਾਂ ਸਾਨੂੰ ਖਿਲਾਉਣੀਆਂ ਪੈਣਗੀਆਂ ਕਿ ਲੋਕ ਆਪਣੀ ਮਰਜ਼ੀ ਅਨੁਸਾਰ, ਲੋੜ ਅਨੁਸਾਰ, ਕਾਇਦੇ ਕਾਨੂੰਨ ਅਨੁਸਾਰ ਇਹ ਮਿੱਟੀ ਵਿੱਚੋਂ, ਪਹਿਲਾਂ ਤਾਂ ਗਰੀਬ ਬੰਦਾ ਵਿੱਚੋਂ ਦੋ ਟਰਾਲੀਆਂ ਮਿੱਟੀ ਦੀਆਂ ਕੱਢ ਲੈਂਦਾ ਸੀ ਘਰੇ ਪਾਉਣ ਨੂੰ, ਇਹ ਕੋਈ ਲੁਕੀ ਛਿਪੀ ਗੱਲ ਨਹੀਂ, ਅੱਜ ਉਹ ਵੀ ਮੁੱਲ ਦੀ ਲੈਂਦਾ ਫਿਰਦਾ। ਪਿੰਡ ਚੋਂ ਘੱਗਰ ਲੰਘਦਾ, ਮਾਰ ਕਰਦਾ, ਤੇ ਗਰੀਬ ਬੰਦਾ ਦੋ ਰੇੜੇ ਮਿੱਟੀ ਦੇ ਲੈਣੇ ਹੋਣ ਤੇ ਮੁੱਲ ਲੈਂਦਾ। ਮਾਲਕ ਹੈ, ਲੋਕ ਮਾਲਕ ਨੇ, ਲੋਕ ਹਮੇਸ਼ਾ ਹੀ ਮਾਲਕ ਰਹਿੰਦੇ ਆ। ਤੇ ਮੈਂ ਤੇ ਬੇਨਤੀ ਕਰਦਾ ਭਈ ਉਹ ਵੀ ਜਿਹੜੀ ਕੋਈ ਰੋਕ ਹੈ, ਪ੍ਰਵਾਨਗੀ ਹੈ। ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹੀ ਸਵਾਲ ਲਾਇਆ ਸੀ, ਘੱਗਰ ਦੀ, ਨਾਲੇ ਦੀ, ਰਜਵਾਹੇ ਦੀ ਜਿਹੜੀ ਸਮੇਂ-ਸਮੇਂ ਦੇ ਉੱਤੇ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਕਿਉਂ ਹੁਣ ਅੱਜ ਕਰੋੜਾਂ ਰੁਪਈਆ ਜਿਹੜਾ ਸਾਨੂੰ ਮੁਆਵਜ਼ਾ ਦੇਣਾ ਪੈਣਾ। ਉਹ ਵੀ ਪਬਲਿਕ ਦਾ ਪੈਸਾ, ਘਰੋਂ ਦਾ ਤਾਂ ਪਬਲਿਕ ਦਾ, ਉਹੀ ਪਬਲਿਕ ਦੇ ਇਹਨਾਂ ਨੇ ਸਮਾਨ ਖਰੀਦਿਆ, ਇਹਨਾਂ ਦੇ ਟੈਕਸਾਂ ਦਾ ਪੈਸਾ। ਸੋ ਮੇਰੀ ਬੇਨਤੀ ਹੈ ਵੀ ਜੋ ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਨੂੰ ਕੋਈ ਵਿਉਂਤਬੰਦੀ ਕਰਕੇ ਕਾਨੂੰਨ ਅਨੁਸਾਰ ਜੇ ਮਿੱਟੀ ਇਹ ਵਿੱਚੋਂ ਕੱਢਣੀ ਪਵੇ, ਦਸ ਕਿਲੋ, ਪੰਜ ਕਿਲੋ, ਪੰਜਾਹ ਕਿਲੋ ਟਰਾਲੀਆਂ, ਵੀਹ ਟਰਾਲੀਆਂ, ਪੰਜਾਹ ਟਰਾਲੀਆਂ।